ਵਿਸਾਖੀ ਮੌਕੇ beas dariya ਵਿੱਚ ਨਹਾਉਣ ਗਏ ਚਾਰ ਨੌਜਵਾਨ ਡੁੱਬ ਗਏ, ਜਿਨ੍ਹਾਂ ਵਿੱਚੋਂ ਦੋ ਨੌਜਵਾਨਾਂ ਨੂੰ ਗੋਤਾਖੋਰਾਂ ਵੱਲੋਂ ਬਾਹਰ ਕੱਢ ਕੇ ਹਸਪਤਾਲ ਭੇਜਿਆ। ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਅਤੇ ਦੋ ਨੌਜਵਾਨਾਂ ਦੀ ਭਾਲ ਹਜੇ ਜਾਰੀ ਹੈ। ਖਬਰ Kapurthala ਦੇ ਥਾਣਾ ਫੱਤੂ ਢੀਂਗਾ ਅਧੀਨ ਆਉਂਦੇ ਪਿੰਡ ਪੀਰੇਵਾਲ ਦੀ ਹੈ, ਜਿੱਥੇ ਦੇ ਚਾਰ ਨੌਜਵਾਨ ਵਿਸਾਖੀ ਦੇ ਮੌਕੇ ਤੇ beas dariya ਵਿੱਚ ਨਹਾਉਣ ਸਮੇਂ ਰੁੜ੍ਹ ਗਏ। ਜਦ ਇਸ ਸੰਬੰਧੀ ਪਿੰਡ ਵਾਸੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਭਾਲ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਅਰਸ਼ਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਪਿੰਡ ਵਾਸੀਆਂ ਨੇ beas dariya ਵਿੱਚੋਂ ਲੱਭ ਲਿਆ ਅਤੇ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਇਸ ਦੇ ਨਾਲ ਹੀ ਉਹਨਾਂ ਦੇ ਦੋ ਹੋਰ ਸਾਥੀ ਡੂੰਘੇ ਪਾਣੀ ਵਿੱਚ ਵਹਿ ਗਏ। ਇਹਨਾਂ ਚਾਰਾਂ ਨੌਜਵਾਨਾਂ ਵਿੱਚੋਂ ਦੋ ਸਕੇ ਭਰਾ ਸਨ, ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੀ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਦੋ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਉਹਨਾਂ ਦਾ ਕੀ ਨਾਮ ਸੀ?
ਇੱਕ ਦਾ ਜੀ ਅਰਸ਼ਦੀਪ ਸੀ, ਇੱਕ ਸ਼- ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਸੀ।
ਹਾਂ।
ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਤਿੰਨ- ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ ਇਹ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਆ ਏਦਾਂ ਨਾਲ।
ਤੇ ਇਹ ਕੀ ਅ, ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ। ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਿਆ।
ਇੱਕ ਦੂਜੇ ਨੂੰ ਫੜਦੇ ਫੜਦੇ।
ਦੂਜੇ ਪਾਸੇ।
ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਹਾਂਜੀ, ਦੋ ਬੱਚੇ ਨੇ।
ਕੀ ਨਾ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸ਼ਾਲੋ ਸ਼ਾਲੋ ਕਿੰਨੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਰਿਹਾ, ਐਨਡੀਆਰਐਫ ਟੀਮ ਵੀ ਆ ਗਈ ਹੋਰ ਵੀ ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ ਪੂਰੀ ਤਰ੍ਹਾਂ?
ਹਾਂਜੀ। ਸੰਤੁਸ਼ਟ ਹੋ ਤੁਸੀਂ? ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋਈ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਦਾ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਦੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੋ ਸਾਡੇ ਪਿੰਡ ਦੇ ਨੇ। ਅਸੀਂ ਵੀਹ ਪੱਚੀ ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ। ਹਾਂਜੀ।
ਮੇਰਾ ਨਾਮ ਗੁਰਚਰਨ ਹੈ ਤੇ ਮੈਂ ਤਹਿਸੀਲਦਾਰ Kapurthala.
ਅ, ਇਹ ਘਟਨਾ, ਚਾਰ ਬੱਚੇ ਸੀਗੇ, ਇਹ ਵਿਸਾਖੀ ਦੇ ਤਿਉਹਾਰ ਤੇ ਮਤਲਬ ਨਹਾਉਣ ਆਏ ਸੀ ਬਿਆਸ ਦਰਿਆ ਦੇ ਵਿੱਚ ਤੇ ਤੈਰਨਾ ਉਹਨਾਂ ਨੂੰ ਆਉਂਦਾ ਨਹੀਂ ਸੀਗਾ ਤੇ ਉਹ ਚਾਰ ਹੀ ਬੱਚੇ ਨੇ ਜਿਹੜੇ ਉਹ ਡੁੱਬ ਗਏ ਨੇ ਇੱਥੇ।
ਕਿੰਨੀ ਕਿੰਨੀ ਉਮਰ ਦੇ ਸੀ ਬੱਚੇ ਕੁਛ ਕਿਹੜੇ?
ਉਮਰ ਉਮਰ ਉਹਨਾਂ ਦੀ ਲਗਭਗ ਉੱਨੀ ਵੀਹ ਸਾਲ ਦੀ, ਸਾਰੀ ਹਮ ਉਮਰ ਸੀਗੇ ਚਾਰ ਦੇ ਚਾਰ ਹੀ। ਤੇ ਦੋ ਤਾਂ ਉਹਨਾਂ ਚੋਂ ਅ, ਸਕੇ ਭਰਾ ਸੀਗੇ, ਉਹ ਤਾਂ ਫਿਲਹਾਲ ਕੱਢ ਲਏ ਤੇ ਉਹ ਦੋਏ ਡੈੱਡ ਨੇ ਤੇ ਦੋ ਦੋ ਬੱਚੇ ਮੁੰਡੇ ਹੋਰ ਨੇ ਜਿਹੜੇ ਵਿੱਚ ਨੇ, ਉਹ ਐਨਡੀਆਰਐਫ ਟੀਮ ਆਪਣੀ ਪਹੁੰਚ ਚੁੱਕੀ ਹੈ, ਸਮੁੱਚਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਤੇ ਉਹਨਾਂ ਦੀ ਜਿਹੜੀ ਹੈ ਭਾਲ ਜਾਰੀ ਹੈ ਹੁਣ।
ਬੱਚੇ ਜਿਹੜੇ ਸੀ ਇਹ ਪੜ੍ਹਦੇ ਸੀ ਜਾਂ ਕੁਛ ਹੋਰ?
ਨਹੀਂ, ਇਹ ਸਟੂਡੈਂਟ ਹੀ ਸੀਗੇ ਸਾਰੇ, ਹਾਂ, ਸਾਰੇ ਸਟੂਡੈਂਟ ਸੀਗੇ।
ਸਾਰੇ? ਤੇ ਹੁਣ ਕਿੰਨੇ ਅਹ, ਕਿੰਨੀ ਕੁ ਲੱਗ ਗਿਆ, ਕਿੰਨਾ ਟਾਈਮ ਲੱਗ ਸਕਦਾ ਪਰ?
ਉਹ ਐਨਡੀਆਰਐਫ ਟੀਮਾਂ ਨੇ ਦੇਖੋ, ਉਹਨਾਂ ਨੂੰ ਪਤਾ ਲੱਗ ਸਕਦਾ ਆਪਾਂ ਨੂੰ ਕਿੰਨਾ ਟਾਈਮ ਲੱਗ ਸਕਦਾ ਹੈ। ਹਾਂਜੀ।